ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਨੇ ਆ ਜੀ। ਬਹੁਤ ਵਧੀਆ ਸੇਲ ਹੈ ਜੀ। ਸਾਰੇ ਸੂਟਾਂ ਦਾ ਪ੍ਰਾਈਜ਼ ਹੈਗਾ, ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਬਹੁਤ ਘੱਟ ਰੇਟ 'ਚ ਬਹੁਤ ਪਿਆਰੇ ਸੂਟ ਲੈ ਕੇ ਆਨੇ ਜੀ। ਸੂਟਾਂ ਦੀ ਲੁੱਕ ਚੈੱਕ ਕਰੀ ਜਾਓ ਜੀ। ਕਾਟਨ ਦਾ ਸੂਟ ਹੈ ਤੇ ਕਾਟਨ ਦਾ ਹੀ ਨਾਲ ਤੁਹਾਨੂੰ ਦੁਪੱਟਾ ਮਿਲੂਗਾ। ਬਹੁਤ ਪਿਆਰਾ ਫੈਬਰਿਕ ਹੈ ਜੀ। ਹਰ ਦੁਪੱਟੇ ਅਲੱਗ-ਅਲੱਗ ਫੈਬਰਿਕ ਹੈ ਜੀ। ਇੱਕ ਵਾਰ ਸੂਟ ਬੁੱਕ ਕਰਨ ਤੋਂ ਪਹਿਲਾਂ ਤੁਸੀਂ ਕਨਫਰਮ ਵੀ ਕਰ ਲਿਓ, ਕਿਉਂਕਿ ਵੈਸੇ ਤਾਂ ਮੈਂ ਕੱਪੜਾ ਸੂਟਾਂ ਦੇ ਉੱਪਰ ਮੈਂਸ਼ਨ ਕਰਤਾ, ਕੱਪੜਾ ਸੂਟ ਦਾ ਕੱਪੜਾ ਤੇ ਦੁਪੱਟੇ ਦਾ ਕੱਪੜਾ ਸੂਟ ਤੇ ਮੈਂਸ਼ਨ ਹੋਇਆ ਵਾ ਜੀ। ਢਾਈ ਢਾਈ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇੱਕ ਹਜ਼ਾਰ ਪੰਜਾਹ ਵਿਦ ਸ਼ਿਪਿੰਗ, ਵਿਦ ਸ਼ਿਪਿੰਗ। ਇੱਕ ਹਜ਼ਾਰ ਪੰਜਾਹ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ। ਜਿਹੜਾ ਮਰਜ਼ੀ ਸੂਟ ਬੁੱਕ ਕਰੋ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਤੇ ਸੂਟ ਸਿਲੈਕਟ ਕਰੀ ਜਾਓ। ਕੋਈ ਮੇਰੀ ਭੈਣ ਰਹਿ ਨਾ ਜਾਵੇ। ਕਈ ਵਾਰ ਐਦਾਂ ਹੁੰਦਾ ਜੀ, ਜਦ ਨੂੰ ਸਟਾਕ ਖਤਮ ਹੋ ਜਾਂਦਾ, ਜਦ ਨੂੰ ਤੁਹਾਡਾ ਮੈਸੇਜ ਆਉਂਦਾ। ਵੀਡੀਓ ਦੇ ਦੇਖਦੀ ਸਾਰ ਪਿੱਕਾਂ ਭੇਜੋ ਤੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਵਾਓ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। ਕਲਰ ਚਾਰਟ ਬਹੁਤ ਪਿਆਰਾ ਏ। ਅੱਗੇ ਕਰਵਾ ਚੌਥ ਆ ਰਿਹਾ ਹੈ, ਬਹੁਤ ਫੰਕਸ਼ਨ ਹੈ, ਦੀਵਾਲੀ ਆ ਰਹੀ ਹੈ, ਦੁਸਹਿਰਾ ਆ ਰਿਹਾ ਹੈ। ਹਰ ਵਾਰੀ ਆਪਾਂ ਨਿਊ ਸੂਟ ਵੇਅਰ ਕਰਨਾ ਹੁੰਦਾ, ਉਹਦੇ ਲਈ ਬਹੁਤ ਹੀ ਪਿਆਰੀ ਜਿਹੀ ਆਫਰ ਲਾਈ ਹੈ ਜੀ। ਇੱਕ ਹਜ਼ਾਰ ਪੰਜਾਹ, ਓਨਲੀ ਇੱਕ ਹਜ਼ਾਰ ਪੰਜਾਹ ਵਿੱਚ ਤੁਹਾਨੂੰ ਸੂਟ ਮਿਲੂਗਾ ਜੀ। ਮਸਲੀਨ ਦਾ ਸੂਟ ਹੈ ਜੀ, ਮਸਲੀਨ ਔਰਗੈਂਜਾ ਦਾ ਨਾਲ ਦੁਪੱਟਾ ਹੈ, ਬਹੁਤ ਸੋਹਣਾ ਕਸ਼ਮੀਰੀ ਵਰਕ ਹੋਇਆ ਵੈ। ਸੂਟ ਦਾ ਪ੍ਰਾਈਸ ਹੈਗਾ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਵਿੱਚ ਤੁਸੀਂ ਘਰੇ ਬੈਠੇ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਆ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਮੇਰਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਬੁੱਕ ਕਰ ਸਕਦੇ ਆ ਜੀ। ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਮਨਜੈਂਟਾ ਕਲਰ ਦਾ ਸੂਟ ਹੈ, ਰੋਮਨ ਸਿਲਕ ਦਾ ਸੂਟ ਹੈ ਜੀ। ਬਹੁਤ ਸੋਹਣਾ ਫੈਬਰਿਕ ਦੇ ਕਿਆ ਕਹਿਣੇ, ਦੁਪੱਟਾ ਨਾਲ ਫੈਂਸੀ ਲਾਇਆ ਹੋਇਆ। ਛੋਟੇ ਮੋਟੇ ਫੰਕਸ਼ਨ ਤੇ ਤੁਸੀਂ ਸੂਟ ਆਰਾਮ ਨਾਲ ਵੇਅਰ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ। ਕਲਰ ਚਾਰਟ ਚੈੱਕ ਕਰੋ ਜੀ, ਫੈਂਸੀ ਸੂਟ ਹੈ ਜੀ, ਬਹੁਤ ਸਟਾਈਲਿਸ਼ ਨਾਲ ਦੁਪੱਟੇ ਲਾਏ ਹੋਏ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਇੱਕ ਹਜ਼ਾਰ ਪੰਜਾਹ। ਇੱਕ ਹਜ਼ਾਰ ਪੰਜਾਹ ਵਿੱਚ ਘਰ ਬੈਠੇ ਤੁਸੀਂ ਸੂਟ ਮੰਗਵਾਓ। ਅਗਲਾ ਸੂਟ ਚੈੱਕ ਕਰੋ ਜੀ, ਪਿਓਰ ਕਾਟਨ, ਪਿਓਰ ਕਾਟਨ, ਬਿਲਕੁਲ ਪਿਓਰ ਕਾਟਨ। ਫਲਾਵਰ ਵਾਲੇ ਤੁਹਾਨੂੰ ਸ਼ਰਟ ਮਿਲੂਗੀ। ਨੈਕ ਤੇ ਬਹੁਤ ਪਿਆਰੀ ਡਿਜ਼ਾਈਨਿੰਗ ਹੋਈ ਵੀ ਹੈ ਜੀ, ਪੱਟੀ ਲਗਾਈ ਵੀ ਹੈ, ਕੁਛ ਵੀ ਕਰਨ ਦੀ ਜ਼ਰੂਰਤ ਨਹੀਂ। ਵੀ ਨੈਕ ਬਣਿਆ ਹੋਇਆ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਇੱਕ ਹਜ਼ਾਰ ਪੰਜਾਹ। ਇਹ ਵੀ ਸੂਟ ਤੁਹਾਨੂੰ ਕਾਟਨ ਦਾ ਮਿਲੂਗਾ, ਕਾਟਨ ਦਾ ਸੂਟ ਤੇ ਕਾਟਨ ਦਾ ਦੁਪੱਟਾ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਪਿੱਕਾਂ ਭੇਜੋ ਤੇ ਆਪਣੇ ਵਾਸਤੇ ਸੋਹਣਾ ਜਿਹਾ ਸੂਟ ਮੰਗਵਾਓ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਇਹ ਨਾ ਹੋਵੇ ਵੀ ਜਦ ਨੂੰ ਤੁਸੀਂ ਪਿੱਕ ਭੇਜੋ, ਸੂਟ ਸੇਲ ਹੋ ਜਾਵੇ ਜੀ। ਜਿਹੜੀਆਂ ਮੇਰੀਆਂ ਭੈਣਾਂ ਸਾਨੂੰ ਵਾਰ-ਵਾਰ ਕਹਿੰਦੀਆਂ ਕਿ ਤੁਸੀਂ ਆਫਰ ਕਦੋਂ ਲਾਉਣੀ ਆ, ਉਹਨਾਂ ਲਈ ਬਹੁਤ ਵਧੀਆ ਆਫਰ ਹੈ ਜੀ। ਪਾਰਟੀ ਵੀਅਰ ਸੂਟ ਹੈ, ਬਹੁਤ ਪਿਆਰੇ। ਜਿਵੇਂ ਆਪਣੇ ਘਰਾਂ ਵਿੱਚ ਫੰਕਸ਼ਨ ਹੁੰਦਾ, ਆਪਾਂ ਨੇੜੇ ਤੇੜੇ ਕਿਤੇ ਜਾਣਾ ਤਾਂ ਇਦਾਂ ਦੇ ਸੂਟ ਵੇਅਰ ਕਰਿਓ, ਬਹੁਤ ਸੋਹਣੇ ਲੱਗਦੇ ਆ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਮੋਰ ਪੰਖੀਆ ਕਲਰ ਦਾ, ਉੱਪਰ ਯੈਲੋ ਕਲਰ ਦਾ ਵਰਕ ਹੋਇਆ ਵੇ। ਇਹ ਸੂਟ ਵੀ ਅੱਜ ਦੀ ਡੇਟ ਵਿੱਚ ਤੁਹਾਨੂੰ ਇੱਕ ਹਜ਼ਾਰ ਪੰਜਾਹ ਦਾ ਦੇ ਦੇਣਾ ਜੀ। ਤੁਸੀਂ ਡੈਮੋ ਦੇਖੋ, ਸੂਟ ਕਿੰਨਾ ਪਿਆਰਾ ਬਣਿਆ ਵਾ। ਜਿਵੇਂ ਅੱਜ ਕੱਲ੍ਹ ਫਾਰਸੀ ਸਲਵਾਰ ਬਹੁਤ ਟ੍ਰੈਂਡ 'ਚ ਹੈ। ਅਗਲਾ ਸੂਟ ਚੈੱਕ ਕਰੋ ਜੀ, ਕਾਟਨ ਦਾ ਸੂਟ ਹੈ, ਡੋਟਸ ਵਾਲੀ ਬਾਟਮ ਹੈ ਤੇ ਬਹੁਤ ਵਧੀਆ ਲਾਈਨਾਂ ਵਾਲੀ ਸ਼ਰਟ ਹੈ ਨਾਲ, ਇੱਕ ਹਜ਼ਾਰ ਪੰਜਾਹ। ਕਰਨਾ ਕੀ ਆ, ਤੁਸੀਂ ਸੂਟ ਦੀ ਪਿਕ ਪਾਉਣੀ ਆ ਜੀ, ਗੂਗਲ ਪੇ ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹ ਗੱਲ ਪਹਿਲਾਂ ਕਲੀਅਰ ਸੁਣ ਲਿਆ ਕਰੋ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹੀ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੂਟ ਮੰਗਵਾ ਸਕਦੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਉਣ ਵਾਲੀ ਵੀਡੀਓ ਜਾਂ ਆਉਣ ਵਾਲੇ ਆਫਰਾਂ ਦਾ ਤੁਹਾਨੂੰ ਤਾਂ ਹੀ ਪਤਾ ਲੱਗਣਾ।